ਅਸੀਂ ਮੌਜੂਦ ਹਾਂ ਕਿਸਾਨੀ ਮੇਲੇ ਦੇ ਵਿੱਚ, ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲਗਾਤਾਰ ਕਿ ਕਿਸਾਨੀ ਮੇਲੇ ਦੇ ਵਿੱਚ ਬੜੀ ਭਾਰੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਹੋਏ ਨੇ ਤੇ ਕੁਝ ਕੰਪਨੀਆਂ ਵੱਲੋਂ ਜਿਹੜੇ ਕਿ ਆਪਣੇ ਨਹੀਂ ਸੰਦੇ ਜਿਹੜੇ ਕਿ ਤਿਆਰ ਕੀਤੇ ਜਾਂਦੇ ਹਨ, ਉਹ ਵੀ ਬੜੇ ਬਹੁਤ ਭਾਰੀ ਤਾਦਾਦ ਦੇ ਵਿੱਚ ਉਰੇ ਕਿ ਹੋਏ ਨੇ। ਜਿਵੇਂ ਕਿ ਇੱਕ ਕੁੜੀ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੈ, ਬਰਾਊਨ ਕੁੜੀ ਕਰਕੇ, ਉਹ ਵੀ ਸਾਡੇ ਨਾਲ ਮੌਜੂਦ ਆ। ਗੱਲਬਾਤ ਉਹਨਾਂ ਨਾਲ ਕਰ ਲੈਂਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ, ਉਹਨਾਂ ਦਾ ਲੜਕੀ। ਜਿਵੇਂ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਸਾਡੇ ਨਾਲ ਮੌਜੂਦ ਨੇ ਮੈਮ, ਜਿਹੜੇ ਕਿ ਇੱਕ ਬਰਾਊਨ ਕੁੜੀ ਦੇ ਨਾਂ ਤੇ ਸੋਸ਼ਲ ਮੀਡੀਆ ਤੇ ਵੀ ਬੜੇ ਐਕਟਿਵ ਨੇ। ਇਹਨਾਂ ਵੱਲੋਂ ਵੀ ਇੱਕ ਵਾਰ ਆਪਣਾ ਸਟਾਲ ਲਗਾਇਆ ਗਿਆ। ਮੈਮ, ਬਹੁਤ ਅੱਛੀ ਗੱਲ ਹੈ, ਜਿਵੇਂ ਕਿ ਤੁਸੀਂ ਤੁਹਾਡੇ ਵੱਲੋਂ ਸਟਾਲ ਲਗਾਇਆ ਗਿਆ, ਸੋਸ਼ਲ ਮੀਡੀਆ ਤੁਸੀਂ ਐਕਟਿਵ ਹੋ, ਸਾਰਾ ਕੁਝ ਦਿਖਾਉਂਦੇ ਹੋ। ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੀਆਂ ਕੁੜੀਆਂ?
ਮੈਂ ਆਪ ਪਹਿਲੀ ਵਾਰ PDC agro ਵਾਲੇ ਆ ਨਾ, ਜਿਹੜੇ ਕਿ ਸੁਪਰ ਸੀਡਰ, ਰੂਟਾਵੀਟਰ ਬਣਾਉਂਦੇ ਆ, ਉਹਨਾਂ ਦੇ ਨਾਲ ਮਿਲ ਕੇ ਮੈਂ ਹੈਰੋ ਲੈ ਕੇ ਆਈ ਸੀਗੀ ਆਪਣੇ ਤੇ ਮਤਲਬ ਲੋਕ ਇੰਟਰਸਟ ਦਿਖਾ ਰਹੇ ਆ ਹੈਰੋ ਦੇ ਵਿੱਚ, ਤਾਂ ਮੇਲਾ ਵੀ ਬਹੁਤ ਵਧੀਆ, ਮਤਲਬ ਬਹੁਤ ਰੌਣਕ ਲੱਗੀ ਆ।
ਨਹੀਂ, ਜਿਵੇਂ ਤੁਹਾਡੇ ਵੱਲੋਂ ਇਹ ਕਿ ਤਿਆਰ ਕੀਤਾ ਗਿਆ ਕਿਸਾਨਾਂ ਦੇ ਉਸ ਨੂੰ ਲੈ ਕੇ, ਤੇ ਕੀ ਕਹਿਣਾ ਚਾਹੋਗੇ, ਕਿਵੇਂ ਤਿਆਰ ਕੀਤਾ ਤੁਸੀਂ ਇਹ, ਕਿਵੇਂ, ਕਿੰਨੇ ਦਿਨ ਲੱਗੇ ਇਸ ਨੂੰ ਤਿਆਰ ਕਰਨ ਲਈ?
ਦਿਨ ਤਾਂ ਬਣਾਉਣ ਨੂੰ ਤਾਂ 2 ਦਿਨ 'ਚ ਵੀ ਬਣ ਜਾਂਦਾ, ਬਣਾਉਣ ਨੂੰ ਤਾਂ 10 ਦਿਨ ਵੀ ਲੱਗ ਜਾਂਦਾ, ਡਿਪੈਂਡ ਕਰਦਾ। ਇਹ ਕਿਸੇ ਦੀ ਡਿਲੀਵਰੀ ਆ, ਇੱਥੇ ਕਿਸੇ ਨੇ ਲੈ ਕੇ ਜਾਣੀ ਆ, ਇਹ ਉਹਨਾਂ ਦੀ ਡਿਲੀਵਰੀ ਲੈ ਕੇ ਆਏ ਸੀਗੇ ਮੈਂ ਇੱਥੇ।
ਜਿਵੇਂ ਅੱਜ ਕੱਲ੍ਹ ਮੁੰਡੇ ਐਕਟਿਵ ਨੇ ਸਾਰੇ ਕੰਮਾਂ ਕਰਨ ਦੇ ਲਈ, ਤੁਸੀਂ ਕੁੜੀ ਹੋ ਕੇ ਵੀ ਇੱਕ ਐਡਾ ਵੱਡਾ ਕੰਮ ਕਰ ਰਹੇ ਹੋ। ਇਹ ਅੱਗੇ ਕੁੜੀਆਂ ਨੂੰ, ਜਿਹੜੀਆਂ ਕਿ ਕੁੜੀਆਂ ਬਿਨਾਂ ਕੰਮ ਤੋਂ ਜਾਂ ਕੋਈ ਗਲਤ ਕੰਮਾਂ 'ਚ ਪਈਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਕੋਈ ਗਲਤ ਕੰਮ ਜਿੱਦਾਂ ਇੱਦਾਂ ਹੁੰਦੀ, ਇਹ ਕਈਆਂ ਦੀ ਮਜਬੂਰੀ ਹੁੰਦੀ ਹੈ, ਕਈਆਂ ਦਾ ਸ਼ੌਂਕ ਹੁੰਦਾ ਆ। ਹੁਣ ਅਸੀਂ ਕੰਮ ਸ਼ੁਰੂ ਕੀਤਾ ਸੀਗਾ ਮਜਬੂਰੀ ਦੇ ਵਿੱਚ ਵੀ ਹਾਂ ਚਲੋ ਸਾਡੇ ਕੋਈ ਬ੍ਰਦਰ ਨਹੀਂ ਸੀਗਾ ਜਾਂ ਮੈਂ ਨਹੀਂ ਮਤਲਬ ਕੋਈ ਜੋਬ ਵਗੈਰਾ। ਹੁਣ ਅੱਜ ਕੱਲ੍ਹ ਤਾਂ MA BEd ਪੜ੍ਹੀ ਲਿਖੀ ਨੂੰ 6-6, 7-7 ਹਜ਼ਾਰ ਦੀ ਜੋਬ ਦਿੰਦੇ ਆ। ਜੇ ਆਪਾਂ ਇਹੀ ਕੋਈ ਟੈਕਨੀਕਲ ਕੰਮ ਸਿੱਖਿਆ ਹੋਵੇ, ਆਪਾਂ ਕਿਤੇ ਵੀ ਕਿਸੇ ਵੀ ਸ਼ੋਪ 'ਤੇ ਲੱਗ ਜਾਈਏ, 15-20 ਹਜ਼ਾਰ ਤੋਂ ਮਹੀਨੇ ਤੋਂ ਘੱਟ ਬਣਦਾ ਨਹੀਂ। ਨਾਲੇ ਇੱਕ ਤਾਂ ਹੁਨਰ ਆਪਣੇ ਕੋਲ ਆਉਂਦਾ ਆ, ਹੈ ਨਾ, ਅਤੇ ਉੱਤੋਂ ਦੀ ਆਪਣੇ ਪੈਸੇ ਵਧੀਆ ਬਣਦੇ ਆ। ਹੁਣ ਜੇ ਇੱਕ ਕੁੜੀ ਆ, ਮੈਂ ਆ ਵੈਲਡਿੰਗ ਕਰਦੀ ਆ, ਮੈਂ ਸ਼ਰਤ ਲਾ ਕੇ ਤਾਂ ਨਹੀਂ ਕਹਿ ਸਕਦੀ, ਕੋਈ 5 ਸਾਲ, ਕੋਈ 10 ਸਾਲ, ਜਿਹੜਾ ਵੀ ਵੈਲਡਿੰਗ ਸਿੱਖਿਆ ਉਹ ਮੇਰੇ ਨਾਲ ਵੈਲਡ ਕਰਕੇ ਦੇਖ ਲਿਓ, ਉਹਦੇ ਤੋਂ ਵਧੀਆ ਹੀ ਕਰੂੰਗੀ, ਕਿਉਂਕਿ ਕੁੜੀਆਂ ਦੇ ਵਿੱਚ ਥੋੜ੍ਹੀ ਟੈਕਨੀਕਲ ਲਾਈਨ ਸਿੱਖਣ ਦੀ ਥੋੜ੍ਹੀ ਹੈ ਨਾ ਜ਼ਿਆਦਾ ਹੁੰਦੀ ਆ। ਇੱਕ ਉਹਨਾਂ ਦੇ ਹੱਥ ਵਗੈਰਾ ਕੰਬਦੇ ਨਹੀਂ ਹੁੰਦੇ। ਸੋ ਜੇ ਉਹ ਟੈਕਨੀਕਲ ਲਾਈਨ ਦੇ ਵਿੱਚ, ਜ਼ਰੂਰੀ ਨਹੀਂ ਤੁਸੀਂ ਵੈਲਡਿੰਗ 'ਚ ਹੀ ਆਉਣਾ ਆ, ਹੋਰ ਵੀ ਬਹੁਤ ਸਾਰੇ ਕੰਮ ਆ ਜਿਹੜੇ ਤੁਹਾਡੇ ਘਰ ਦੇ ਆਪਣੇ ਕਰਦੇ, ਖੇਤੀ ਦੇ ਵਿੱਚ ਆ ਸਕਦੇ ਹੋ ਤੁਸੀਂ, ਇਲੈਕਟ੍ਰੋਨਿਕਸ ਦੇ ਵਿੱਚ ਆ ਸਕਦੇ ਹੋ, ਬਹੁਤ ਕੰਮ ਆ। ਮੈਂ ਇੱਦਾਂ ਕਹਿੰਦੀ ਕੁੜੀਆਂ ਨੂੰ 10th plus 2 ਕਰਵਾ ਕੇ ਉਹਨਾਂ ਨੂੰ ਸਕਿੱਲ ਦੇ ਵਿੱਚ ਜ਼ਰੂਰ ਪਾਉਣਾ ਚਾਹੀਦਾ ਹੈ ਮਾਂ ਪਿਓ ਨੂੰ। ਹਾਂਜੀ।
ਜਿਵੇਂ ਕਿ ਭੈਣ ਨੇ ਦੱਸਿਆ ਕਿ ਕੁੜੀਆਂ ਨੂੰ ਸਕਿੱਲਡ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ, ਜਿਵੇਂ ਕਿ ਕੋਈ ਵੀ ਕੰਮ ਕਰ ਸਕਦੀਆਂ। ਇਹਨਾਂ ਵੱਲੋਂ ਇੱਕ ਵੈਲਡਿੰਗ ਦਾ ਕੰਮ ਕਰਕੇ ਅੱਜ ਇੱਕ ਅੱਛੇ ਐਸੇ ਵੈਲਡਰ ਨੇ ਕਿ ਇਹਨਾਂ ਦੇ ਸਾਹਮਣੇ ਵਿੱਚ ਬੜੇ ਬੜੇ ਵੈਲਡਰ ਵੀ ਫੇਲ ਨੇ। ਰਾਜਪੁਰਾ ਤੋਂ ਮਨਦੀਪ ਸਿੰਘ ਦੇ ਨਾਲ ਦਰਸ਼ਨ।